ਅੱਜ ਤਾਂ ਨਾ ਸਾਰਾ ਕੰਮ ਕਰ ਹੀ ਦੇਣਾ, ਮੈਂ ਕਿੰਨੇ ਦਿਨ ਹੋ ਗਏ ਸੀ ਵੇਖਦੀ ਨੂੰ।
ਓਹੋ ਪਵਨ, ਆਹ ਕੀ ਜਾਦੂ ਜਿਹਾ ਕਰ ਰਹੇ ਹੋ? ਮੈਨੂੰ ਸਮਝ ਨਹੀਂ ਆ ਰਹੀ।
ਅੱਜ ਸਾਰਾ ਕੰਮ ਕਰ ਦੇਣਾ, ਅੱਜ ਸਾਰਾ ਕੁਛ ਨਹੀਂ ਰਹਿਣ ਦੇਣਾ।
ਓਹੋ
ਹਾਂ ਫਿਰ ਮੰਨਦੇ ਹੋ ਨਾ, ਕਮਾਲ ਹੋ ਗਿਆ ਕਿ ਨਹੀਂ?
ਓਹੋ, ਆਹ ਤਾਂ ਦੇਖ ਨਜ਼ਾਰਾ ਆ ਗਿਆ ਪਵਨ, ਵੇਖ ਕਿਵੇਂ ਭੱਜ ਭੱਜ ਜਾਂਦੇ ਆ।
ਹੋਰ
ਇੱਧਰ ਦੇਖ, ਨਜ਼ਾਰਾ ਆ ਗਿਆ, ਇੱਧਰ ਦੇਖ।
ਐਵੇਂ ਹੀ ਥੋੜੀ ਕਹੀ ਜਾਂਦੀ ਆ ਮੈਂ, ਕਮਾਲ ਦੀ ਚੀਜ਼ ਬਣਾਈ ਐ, ਐਵੇਂ ਨਾ ਕਰੋ।
ਮੈਂ ਕਹਿੰਦਾ ਆਪਾਂ ਆਪਦੇ ਦੋਸਤਾਂ ਨੂੰ ਦੱਸੀਏ ਜਲਦੀ ਜਲਦੀ।
ਬਿਲਕੁਲ ਜ਼ਰੂਰ। ਹਾਂਜੀ, ਇਹ ਆਪਾਂ ਬਹੁਤ ਹੀ ਵਧੀਆ ਅੱਜ ਚੀਜ਼ ਬਣਾਉਣ ਲੱਗੇ ਆ, ਇੱਕ ਬਹੁਤ ਵਧੀਆ ਟਿਪ ਦੱਸਣ ਲੱਗੇ ਆ ਦੋਸਤਾਂ ਨੂੰ, ਜਿਹਦੇ ਨਾਲ ਬਹੁਤ ਉਹਨਾਂ ਦੇ ਫਾਇਦੇ ਹੋਣਗੇ, ਨਾਲੇ ਪੈਸੇ ਵੀ ਬਹੁਤ ਬਚ ਜਾਣਗੇ। ਇਹ ਆਪਾਂ ਨੂੰ ਦੱਸੀ ਸੀ ਆਪਣੀ ਭੈਣ ਸੁਮਨ ਨੇ, ਜਿਹੜੇ ਆਪਣੇ ਘਰੇ ਰਹਿੰਦੇ ਆ, ਬਾਈ ਕੰਮ ਕਰਦੇ ਆ। ਹਾਂਜੀ, ਉਸ ਚੀਜ਼ ਨੂੰ ਬਣਾਉਣ ਲਈ ਆਪਾਂ ਨੂੰ ਚਾਹੀਦੇ ਆ ਜੀ ਤਿੰਨ ਚਾਰ ਪਿਆਜ਼।
ਠੀਕ।
ਹਾਂਜੀ, ਤੇ ਹੁਣ ਆਪਾਂ ਇਹਨਾਂ ਦਾ ਜਿਹੜਾ ਕਿ ਛਿਲਕਾ ਉਤਾਰ ਲੈਨੇ ਆ। ਹਾਂਜੀ, ਆਪਾਂ ਜਿਹੜੇ ਕਿ ਚਾਰ ਪਿਆਜ਼ ਛਿੱਲ ਲਏ ਆ ਤੇ ਉਹਨਾਂ ਦੇ ਛਿਲਕੇ ਆਪਾਂ ਜਿਹੜੇ ਕੀ ਕੀ ਕਰਨਾ, ਇੱਕ ਭਾਂਡੇ ਦੇ ਵਿੱਚ ਪਾ ਲੈਨੇ ਆ।
ਠੀਕ ਹੈ। ਅੱਛਾ, ਛਿਲਕੇ ਚਾਹੀਦੇ ਆਪਾਂ ਨੂੰ।
ਹਾਂਜੀ, ਆਪਾਂ ਜਿਹੜੇ ਕਿ ਪਿਆਜ਼ ਨਹੀਂ ਲੈਣੇ, ਆਪਾਂ ਨੂੰ ਚਾਹੀਦੇ ਛਿਲਕੇ, ਤੇ ਬਿਲਕੁਲ ਸਸਤੇ 'ਚ ਹੀ ਸਰ ਜਾਣਾ, ਕਿਉਂਕਿ ਛਿਲਕੇ ਤਾਂ ਆਪਾਂ ਸੁੱਟਣੇ ਹੀ ਹੁੰਦੇ ਆ।
ਬਿਲਕੁਲ।
ਹਾਂਜੀ, ਤੇ ਇਹਨਾਂ ਨੂੰ ਆਪਾਂ ਰੱਖਦੇ ਆ ਸਾਈਡ ਤੇ, ਇਹ ਵਰਤਾਂਗੇ ਆਪਾਂ ਸਬਜ਼ੀ 'ਚ। ਤੇ ਹੁਣ ਜਿਹੜੀ ਚੀਜ਼ ਬਣਾਉਣੀ ਹੈ ਜੀ, ਉਹ ਬਣਾਉਣੀ ਆ ਆਪਾਂ ਛਿਲਕਿਆਂ ਤੋਂ।
ਠੀਕ ਠੀਕ
ਤੇ ਹੁਣ ਆਪਾਂ ਦੋਸਤੋ ਕੀ ਕਰਨਾ, ਹੁਣ ਆਪਾਂ ਇਹਦੇ ਵਿੱਚ ਇੱਕ ਕੱਪ ਜਿਹੜਾ ਕਿ ਪਾਣੀ ਦਾ ਪਾ ਦੇਣਾ।
ਠੀਕ।
ਠੀਕ ਹੈ ਜੀ।
ਪਿਆਜ਼ ਵੀ ਨਹੀਂ ਲੱਗਣੇ, ਇਕੱਲੇ ਛਿਲਕੇ ਜਿਹੜੇ ਆਪਾਂ ਸਿੱਟ ਦਿੰਦੇ ਉਹ ਹੀ ਲੱਗਣਗੇ।
ਹਾਂਜੀ, ਤੇ ਹੁਣ ਆਪਾਂ ਕਰਦੇ ਹਾਂ ਜੀ ਗੈਸ ਔਨ।
ਤੁਸੀਂ ਬਣਾ ਕੀ ਰਹੇ ਹੋ? ਮੈਨੂੰ ਤਾਂ ਸਮਝ ਨਹੀਂ ਆ ਰਹੀ, ਨਾਲੇ ਆਪਣੇ ਦੋਸਤ ਵੀ ਉਡੀਕ ਰਹੇ ਹੋਣੇ ਆ, ਪਤਾ ਨਹੀਂ ਕੀ ਬਣਾ ਰਹੇ ਆ।
ਹਾਂਜੀ, ਅੱਜ ਆਪਾਂ ਬਣਾ ਰਹੇ ਹਾਂ ਜੀ ਮੱਛਰਾਂ ਤੇ ਮੱਖੀਆਂ ਨੂੰ ਭਜਾਉਣ ਵਾਸਤੇ ਸਪਰੇਅ।
ਅੱਛਾ, ਮੱਖੀਆਂ ਤੇ ਮੱਛਰਾਂ ਵਾਸਤੇ ਸਪਰੇਅ। ਉਹਦਾ ਪਵਨ ਮਹਿੰਗੀ ਬਹੁਤ ਆਉਂਦੀ ਜਿਹੜੀ ਆਪਾਂ ਬਾਜ਼ਾਰੋਂ ਲੈ ਕੇ ਆਉਣੇ ਆ।
ਹਾਂਜੀ ਬਿਲਕੁਲ ਜੀ, ਤੇ ਆ ਨਾਲੇ ਆਰਗੈਨਿਕ ਆ, ਕੋਈ ਇਹਦੇ ਵਿੱਚ ਕੈਮੀਕਲ ਨਹੀਂਗਾ, ਕੋਈ ਕਿਸੇ ਦੀਆਂ ਆਈਜ਼ ਨੂੰ ਜਾਂ ਫੇਸ ਨੂੰ ਕਿਸੇ ਨੂੰ ਵੀ ਇਫੈਕਟ ਨਹੀਂ ਪੈਣਾਗਾ, ਤੇ ਮੱਖੀਆਂ ਮੱਛਰ ਜ਼ਰੂਰ ਮਰ ਜਾਣਗੇ ਜਾਂ ਭੱਜ ਜਾਣਗੇ।
ਅੱਛਾ, ਵੀ ਰਸੋਈ ਰਸੋਈ ਦੇ ਵਿੱਚ ਜਿਵੇਂ ਆਪਾਂ ਨੂੰ ਡਰ ਹੁੰਦਾ ਵੀ ਆਪਣੀ ਰੋਟੀ 'ਚ ਨਾ ਹਿੱਟ ਹੁੱਟ ਪੈ ਜੇ, ਉਹ ਡਰ ਨਹੀਂ।
ਹਾਂਜੀ ਬਿਲਕੁਲ ਜੀ।
ਠੀਕ।
ਹਾਂਜੀ, ਤੇ ਨਾਲੇ ਉਹ ਭੈਣ ਨੇ ਆਪਾਂ ਨੂੰ ਤਾਂ ਦੱਸਿਆ ਕਿਉਂਕਿ ਉਹ ਸੌਂਦੇ ਆ ਜੀ ਬਾਹਰ, ਤੇ ਮੱਛਰ ਆ ਜਿਹੜੇ ਕਿ ਉਹਨਾਂ ਨੂੰ ਬਹੁਤ ਪਰੇਸ਼ਾਨ ਕਰਦੇ ਆ ਗਰਮੀਆਂ ਦੇ ਵਿੱਚ, ਤੇ ਉਹ ਕਹਿੰਦੇ ਸੀ ਅਸੀਂ ਤਾਂ ਹਰ ਸਾਲ ਆਹੀ ਸਪਰੇਅ ਬਣਾਉਂਦੇ ਆ, ਪਸ਼ੂਆਂ ਕੋਲੇ ਵੀ ਆਪਾਂ ਇਹ ਛਿੜਕ ਸਕਦੇ ਆ।
ਬਿਲਕੁਲ। ਠੀਕ। ਤੇ ਹੁਣ ਇਸ ਤੋਂ ਬਾਅਦ ਇਹਦੇ 'ਚ ਕੀ ਪਊਗਾ ਪਵਨ?
ਹਾਂਜੀ, ਇਹਦੇ 'ਚ ਆਪਾਂ ਇੱਕ ਚੀਜ਼ ਹੋਰ ਪਾਵਾਂਗੇ। ਹਾਂਜੀ, ਹੁਣ ਜਿਹੜੇ ਕਿ ਆਪਣੇ ਪਿਆਜ਼ ਆ ਪੂਰਾ ਆਪਦਾ ਜਿਹੜੇ ਉਹਦੇ ਛਿਲਕੇ ਆ ਰੰਗ ਛੱਡ ਚੁੱਕੇ ਆ, ਤੇ ਪੂਰੀ ਤੇਜ਼ ਮਤਲਬ ਕਿ ਇਹ ਲਿਕੁਇਡ ਬਣ ਕੇ ਤਿਆਰ ਹੋ ਗਿਆ।
ਠੀਕ
ਪਰ ਆਪਾਂ ਇਹਦੇ ਵਿੱਚ ਦੋ ਫਰਨੈਲ ਦੀਆਂ ਗੋਲੀਆਂ ਵੀ ਪਾਵਾਂਗੇ, ਜਿਹਦੇ ਨਾਲ ਇਹ ਹੋਰ ਵੀ ਜ਼ਿਆਦਾ ਜਿਹੜੇ ਕਿ ਅਸਰਦਾਰ ਤੇਜ਼ ਬਣ ਜਾਊਗਾ।
ਠੀਕ। ਹੁਣ ਮੇਰੇ ਤੋਂ ਤਾਂ ਖੜਾ ਨਹੀਂ ਜਾ ਰਿਹਾ, ਇੰਨੀ ਮਤਲਬ ਕਿ ਆਏ ਦੀ ਆ ਰਹੀ ਆ ਪਿਆਜ਼ਾਂ ਦੀ, ਅੱਖਾਂ ਮੱਚ ਰਹੀਆਂ, ਬਹੁਤ ਬੁਰਾ ਹਾਲ ਆ।
ਬਿਲਕੁਲ ਜੀ, ਤੇ ਹੁਣ
ਤੇ ਮੱਖੀਆਂ ਦਾ ਇੱਥੇ ਕੀ ਕਰਨਾ, ਦੇਖ ਆਪਣੇ ਬਣਾਉਂਦੇ ਬਣਾਉਂਦੇ ਇੱਕ ਮੱਖੀ ਨਹੀਂ ਰਹੀ ਇੱਧਰ, ਸਾਰੀਆਂ ਭੱਜ ਗਈਆਂ।
ਬਿਲਕੁਲ ਜੀ, ਪੂਰਾ ਮਤਲਬ ਕਿ ਇਹਦਾ ਅਸਰ ਆਪਾਂ ਨੂੰ ਨਜ਼ਰ ਆ ਰਿਹਾ।
ਠੀਕ
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਚੱਕਰੀ, ਜਿਹੜੀ ਆਪਾਂ ਮੱਛਰਾਂ ਵਾਲੀ ਲੈ ਕੇ ਨਹੀਂ ਆਉਂਦੇ ਹੁੰਦੇ ਕਈ ਵਾਰੀ, ਦੇਖੀ ਹੋਣੀ ਹੈ ਸਭ ਨੇ, ਮੱਛਰਾਂ ਵਾਲੀ ਚੱਕਰੀ ਹੁੰਦੀ ਹੈ ਜਿਹੜੀ, ਅਗਰਬੱਤੀ ਵੀ ਕਹਿੰਦੇ ਆ ਮੱਛਰ ਵਾਲੀ, ਤੇ ਉਹ ਆਪਾਂ ਥੋੜਾ ਜਿਹਾ ਟੁਕੜਾ ਇਹਦੇ ਵਿੱਚ ਪਾਵਾਂਗੇ।
ਠੀਕ ਹਾਂ ਹਾਂ। ਠੀਕ ਠੀਕ। ਹਾਂ ਹਾਂ।
ਇਹ ਆਪਸ਼ਨਲ ਆ, ਜੇ ਤੁਹਾਡੇ ਕੋਲ ਹੈਗੀ ਆ ਤਾਂ ਪਾ ਦਿਓ, ਤੇ ਨਹੀਂ ਤਾਂ ਫਿਰ ਜਿਹੜੀ ਇਹ ਪਿਆਜ਼ ਤੇ ਜਿਹੜੀ ਫਰਨੈਲ ਵਾਲੀਆਂ ਗੋਲੀਆਂ ਪਾਈਆਂ ਨਾ, ਇਹਦੇ ਨਾਲ ਹੀ ਬਹੁਤ ਹੀ ਜ਼ਿਆਦਾ ਅਸਰਦਾਰ ਜਿਹੜਾ ਕਿ ਇਹ ਸਪਰੇਅ ਮੱਛਰਾਂ ਵਾਲੀ ਬਣ ਕੇ ਤਿਆਰ ਹੋ ਜੂਗੀ। ਤੇ ਹੁਣ ਹੁਣ ਆਪਾਂ ਥੋੜਾ ਕੁ ਟਾਈਮ ਹੈ ਜਿਹੜਾ ਕਿ ਇਹਨੂੰ ਹੋਰ ਇਹਦੇ ਵਿੱਚ ਰਿੰਨਾਂਗੇ ਤੇ ਫਿਰ ਜੀ ਇਹ ਆਪਣੀ ਸਪਰੇਅ ਜਿਹੜੀ ਕਿ ਬਣ ਕੇ ਹੋ ਗਈ ਹੈ ਤਿਆਰ।
ਬਿਲਕੁਲ। ਠੀਕ ਆ।
ਹਾਂਜੀ, ਆ ਤੁਸੀਂ ਕਲਰ ਦੇਖ ਹੀ ਰਹੇ ਹੋ।
ਹੁਣ ਇਹਦੀ ਤਾਂ ਸਮੈਲ ਹਿੱਟ ਤੋਂ ਵੀ ਖਤਰਨਾਕ ਹੋ ਗਈ ਹੈ ਨਾ। ਬਸ ਹਾਂ, ਠੀਕ
ਬਿਲਕੁਲ ਜੀ। ਹਾਂਜੀ, ਤੇ ਹੁਣ ਆਪਾਂ ਇਹਨੂੰ ਛਾਣ ਲੈਨੇ ਆ।
ਠੀਕ। ਦੋਸਤੋ, ਅਗਲਾ ਪ੍ਰੋਸੈਸ ਦੇਖੀ ਜਾਇਓ ਤੁਸੀਂ, ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।
ਹਾਂਜੀ,
ਇਹ ਪੈਸੇ ਬਚਾਊ ਵੀਡੀਓ ਆ।
ਬਿਲਕੁਲ ਜੀ। ਹਾਂਜੀ, ਤੇ ਫਾਇਦੇ ਵਾਕਈ ਹੁੰਦੇ ਆ, ਤੁਸੀਂ ਇੱਕ ਵਾਰੀ ਯੂਜ਼ ਕਰਕੇ ਦੇਖ ਲਿਓ ਤੇ ਤੁਹਾਨੂੰ ਆਪੇ ਹੀ ਪਤਾ ਫਰਕ ਨਜ਼ਰ ਆਊਗਾ।
ਠੀਕ।
ਹਾਂਜੀ, ਹੁਣ ਆਪਾਂ ਇਹ ਲਿਕੁਇਡ ਆ ਜਿਹੜਾ ਸਪਰੇਅ ਬੋਟਲ 'ਚ ਪਾ ਕੇ ਰੱਖ ਲੈਂਦੇ ਆ। ਦੋਸਤੋ, ਇਹ ਤੁਸੀਂ ਜਿੰਨਾ ਚਿਰ ਮਰਜ਼ੀ ਰੱਖੀ ਰੱਖਿਓ, ਇਹਦਾ ਅਸਰ ਓਨਾ ਟਾਈਮ ਹੀ ਰਹੂਗਾ ਜਿੰਨਾ ਚਿਰ ਇਹ ਪਿਆ ਰਹੂਗਾ।
ਪਿਛਲੀ ਗਰਮੀਆਂ ਦੇ ਵਿੱਚ ਵੀ ਇਹ ਬਣਾਈ ਸੀ ਤੇ ਇਹਦੀ ਇੱਕ ਖਾਸੀਅਤ ਤੁਹਾਨੂੰ ਦੱਸ ਦਿੰਦੇ ਆ ਵੀ ਜਿੱਥੇ ਤੁਸੀਂ ਇੱਥੇ ਮਾਰਿਓ ਪੇਂਟ ਤੇ, ਜਿਵੇਂ ਤੁਸੀਂ ਇੱਥੇ ਕਿਸੇ ਵੀ ਪੇਂਟ ਤੇ ਮਾਰੋਗੇ ਤੇ ਇਹਦੇ ਦਾਗ ਨਹੀਂ ਪੈਂਦੇ ਜਮਾਂ ਹੀ।
ਹਾਂਜੀ ਹਾਂਜੀ,
ਆਹ ਤੁਸੀਂ ਦੇਖੋ, ਜਮਾਂ ਦਾਗ ਨਹੀਂ ਪੈਂਦੇ।
ਬਿਲਕੁਲ ਜੀ।
ਤੇ ਜਿਵੇਂ ਹਿੱਟ ਵਗੈਰਾ ਮਾਰਦੇ ਆ ਆਪਾਂ, ਉਹ ਕਲਰ ਵੀ ਫੇਡ ਕਰਦੀ ਆ ਤੇ ਉਹਦੇ ਦਾਗ ਵੀ ਪੈਂਦੇ ਆ।
ਹਾਂਜੀ, ਤੇ ਬਾਕੀ ਆਪਾਂ ਨੂੰ ਇਹ ਜਿਹੜੇ ਕਿ ਆਪਣੇ ਜਿਹੜੇ ਕਾਰਨਰ ਵਗੈਰਾ ਤੇ ਮੱਛਰ ਹੁੰਦੇ ਆ ਜਾਂ ਪਰਦਿਆਂ ਦੇ ਪਿੱਛੇ ਵਗੈਰਾ ਹੋ ਗਏ ਹਨਾ, ਤੇ ਜਾਂ ਆਪਾਂ ਪਸ਼ੂਆਂ ਕੋਲ ਵੀ ਇਹ ਛਿੜਕ ਸਕਦੇ ਆ ਉਹਨਾਂ ਦੇ ਕਮਰੇ ਦੇ ਵਿੱਚ ਜਾਂ ਆਸੇ-ਪਾਸੇ, ਇਹਦੇ ਨਾਲ ਮੱਛਰ ਵਾਕਈ ਜਿਹੜੇ ਕਿ ਭੱਜ ਜਾਂਦੇ ਆ।
ਹੂੰ ਹੂੰ
ਸਮੈਲ ਬਹੁਤ ਤਿੱਖੀ ਆਉਂਦੀ ਹੈ ਇਹਦੇ ਵਿੱਚੋਂ।
ਬਹੁਤ ਸਮੈਲ, ਖੜਿਆ ਨਹੀਂ ਜਾ ਰਿਹਾ ਹੁਣ।
ਹਾਂ ਹਾਂਜੀ, ਤੇ ਇਹ ਤੁਸੀਂ ਸਪਰੇਅ ਬਣਾ ਸਕਦੇ ਹੋ। ਦੋਸਤੋ, ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਵੀ ਕਰਿਓ, ਤੇ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।